ਫਤਿਹਬਾਦ ਦੇ ਰਹਿਣ ਵਾਲੇ ਚਰਨਜੀਤ ਸਿੰਘ ਦਾ ਇਕਲੌਤਾ ਪੁੱਤਰ ਰਕੜੀ ਦੇ ਨੇੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਬੇ ਬਕਾਲੇ ਮੇਲਾ ਦੇਖਣ ਗਿਆ ਸੀ ਜਿਸ ਦੀ ਰੋਡ ਐਕਸੀਡੈਂਟ ਦੌਰਾਨ ਮੌਤ ਹੋ ਗਈ ਪਰ ਬਾਅਦ ਵਿੱਚ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਸ਼ੱਕ ਜ਼ਾਹਿਰ ਕੀਤਾ ਗਿਆ ਕਿ ਉਹਨਾਂ ਦੇ بیٹے ਦੀ ਮੌਤ ਰੋਡ ਐਕਸੀਡੈਂਟ ਦੌਰਾਨ ਨਹੀਂ ਹੋਈ ਸਗੋਂ ਸਾਜ਼ਿਸ਼ ਤਹਿਤ ਕੀਤੀ ਗਈ ਹੈ ਜਿਸ ਸੰਬੰਧੀ ਉਹਨਾਂ ਵੱਲੋਂ ਲਿਖਤੀ ਦਰਖਾਸਤ ਵੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਮ੍ਰਿਤਕ ਦੇ ਪਿਤਾ ਨੇ ਮੰਗ ਕੀਤੀ ਕਿ ਪੁਲਿਸ ਇਸ ਦੀ ਜਾਂਚ ਕਰਕੇ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇ ਅਤੇ ਉਹਨਾਂ ਦੇ ਪੁੱਤਰ ਦੀਆਂ ਕਾਲ ਡਿਟੇਲਾਂ ਕਢਾ ਕੇ ਅਤੇ ਹੋਰ ਸੋਰਸਰਾਈ ਜਾਂਚ ਕੀਤੀ ਜਾਵੇ ਹੋਰ ਕੀ ਕਿਹਾ ਮ੍ਰਿਤਕ ਦੇ ਪਿਤਾ ਚਰਨਜੀਤ ਸਿੰਘ ਨੇ ਤੁਸੀਂ ਵੀ ਸੁਣੋ ਹਾਂਜੀ ਕੀ ਨਾ ਤੁਹਾਡੇ ਅੱਜ ਕਿਹੜਾ ਪਿੰਡ ਹੈ ਚਰਨਜੀਤ ਸਿੰਘ ਜੀ ਮੇਰਾ ਨਾਮ ਫਤਿਹਗੜ ਦੇ ਰਹਿਣ ਵਾਲੇ ਜੀ ਅਸੀਂ ਜ਼ਿਲ੍ਹਾ ਤਰਨਤਾਰਨ ਕੀ ਮਾਮਲਾ ਅੱਜ ਜਿਹੜੀ ਨੌਜਵਾਨ ਦੀ ਫੋਟੋ ਹੱਥਸ ਫੜ ਕੇ ਮੀਡੀਆ ਸਾਹਮਣੇ ਆਇਓ ਇਨਸਾਫ ਦੀ ਮੰਗ ਕਰਦੇ ਸਾਡੇ ਪੁੱਤ ਦਾ ਨਾ ਐਕਸੀਡੈਂਟ ਹੋਇਆ ਹੈ ਕਿੰਦੇ ਬੱਬਕ ਵਾਲੇ ਕਰੋ ਮੇਲਾ ਵੇਖਣ ਗਏ ਮੁੰਡਿਆਂ ਦੇ ਨਾਲ 14 ਦੋਸਤਾਂ ਨਾਲ ਪਰ ਉੱਥੇ ਉਹ ਐਕਸੀਡੈਂਟ ਪਲੈਨਿੰਗ ਐਕਸੀਡੈਂਟ ਹੈ ਤੇ ਦਰਦ-ਦਰਦ ਅਸੀਂ ਤੱਕੇ ਖਾਂਦੇ ਬੜੇ ਥਾਈ ਅਸੀਂ ਦਰਖਾਸਤਾਂ ਦਿੱਤੀਆਂ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਕੱਲਾ ਕੱਲਾ ਸਾਡਾ ਪੁੱਤ ਸੀ ਤੇ ਬਹੁਤ ਹੀ ਹੋਣਾ ਹਾਰੀ ਦਸਵੀਂ 'ਚ ਉਹਦੇ 100% ਨੰਬਰ ਹੀ ਉਹਦੇ 12ਵੀਂ 'ਚ 98% ਨੰਬਰ ਹੀ ਬਹੁਤ ਲਾਇਕ ਹੈ ਲੜਕਾ ਉਹਦਾ ਪਲਾਨਿੰਗ ਤਹਿਤ ਐਕਸੀਡੈਂਟ ਕੀਤਾ ਗਿਆ ਵਾ ਇਨਸਾਫ ਦੀ ਮੰਗ ਕਰਦੇ ਆਂ ਕਿ ਅਧਿਕਾਰੀਆਂ ਕੋਲ ਬਰੀਕੀ ਨਾਲ ਦੀ ਜਾਂਚ ਹੋਵੇ ਸਾਨੂੰ ਇਨਸਾਫ ਮਿਲੇ ਸਾਡਾ ਕੱਲਾ ਕੱਲਾ ਪੁੱਤ ਸੀ ਬੜੀਆਂ ਆਸਾਂ ਸਾਨੂੰ ਉਤੇ ਕਿੱਥੇ ਮਿਲਦਾ ਦੇਖਣ ਗਿਆ ਸੀ ਕਿੱਥੇ ਗਿਆ ਸੀ ਮੋਰਸਾਂ ਤੇ ਗਿਆ ਹੈ ਬਕਾਲੇ ਗਿਆ ਹੈ ਰਖੜਪੁੰਨਿਆ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਗਿਆ ਰਾਤ ਅਗਲੇ ਦਿਨ ਰਖੜਪੁੰਨਿਆ ਹੈ ਤੇ ਬਹੁਤ ਲੈ ਕੇ ਇਹ ਬੱਚਾ ਪੰਜਾਬ ਪੁਲਿਸ ਦੀ ਭਰਤੀ ਦੇਖਣ ਰਿਹਾ ਹੈ ਟੈਸਟ ਕੱਢ ਗਿਆ ਹੈ ਉਹ ਪੰਜਾਬ ਪੁਲਿਸ ਦਾ ਥੋੜੇ ਦਿਨਾਂ ਬਾਅਦ ਹੀ ਉਹਨੇ ਨੌਕਰੀ ਤੇ ਵੀ ਜਾਣਾ ਹੈ ਕਿੰਨੇ ਉਮਰ ਸੀ ਜਾਣਾ ਜੀ ਸਾਢੇ 18 ਸਾਲ ਹੀ 18 ਤੋਂ ਬਾਅਦ ਹੀ ਭਰਤੀ ਮਿਲਦੀ ਹੈ ਪਹਿਲਾਂ ਪਹਿਲੀ ਫਸਟ ਭਰਤੀ ਇਹਨੇ ਕੀਤੀ ਪੰਜਾਬ ਪੁਲਿਸ ਦੇ ਤੇ ਅਜੇ ਤੱਕ ਅਸੀਂ ਹਰਨੁਨ ਇਨਸਾਫ ਨਹੀਂ ਮਿਲਿਆ ਬੜੇ ਹੀ ਥਾਈਂ ਅਰਖਾਸਤਾਂ ਦੇ ਦੇਟਿਆਂ ਅਸੀਂ ਇਨਸਾਫ ਮੰਗਦੇ ਹਾਂ ਉੱਚ ਅਧਿਕਾਰੀਆਂ ਕੋ ਕੀ ਤੁਹਾਨੂੰ ਲੱਗਦਾ ਹੈ ਕਿ ਇਹਦਾ ਜਿਹੜਾ ਐਕਸੀਡੈਂਟ ਪਲਾਨਿੰਗ ਤਹਿਤ ਕਰਾ ਕੇ ਦਾ ਕਤਲ ਕੀਤਾ ਗਿਆ ਹਾਂਜੀ ਸਾਨੂੰ ਪੂਰਾ ਸ਼ੱਕ ਹੈ ਵੀ ਸਾਨੂੰ ਪਲਾਨਿੰਗ ਤਹਿਤ ਇਹਦਾ ਐਕਸੀਡੈਂਟ ਹੋਇਆ ਵਾ ਤੇ ਇਹਦਾ ਮਰਡਰ ਕੀਤਾ ਗਿਆ ਪਲਾਨਿੰਗ ਤਹਿਤ ਜਿਹੜਾ ਇਹਦੇ ਨਾਲ ਸਾਥੀ ਬੈਠਾ ਹੈ ਮੋਟਰਸਾਈਕਲ ਤੇ ਸਵਾਰੀ ਉਹਦੇ ਮਾਸਾ ਜਿੰਨੀ ਚ ਰੇਟ ਨਹੀਂ ਲੱਗੇ ਜੀ ਉਹਦੇ ਬਿਲਕੁਲ ਹੀ ਨਹੀਂ ਕੋਈ ਸੱਟ ਨਹੀਂ ਤੇ ਇਹਨੇ ਕਾਫੀ ਸੱਟਾਂ ਇਹਦੇ ਸਿਰ 'ਚ ਸੱਟਾਂ ਛਾਤੀ ਤੇ ਢਿੱਡ ਤੇ ਕਾਫੀ ਇਹਨੂੰ ਛੱਟਾਂ ਲੱਗੀਆਂ। ਉੱਚ ਅਧਿਕਾਰੀਆਂ ਕੋਲ ਕੀ ਮੰਗ ਕਰਦੇ? ਉੱਚ ਅਧਿਕਾਰੀਆਂ ਕੋਲ ਅਸੀਂ ਇਨਸਾਫ ਦੀ ਮੰਗ ਹੀ ਕਰਾਂਗੇ। ਪੁੱਤ ਤੇ ਸਾਡਾ ਇਕੱਲਾ-ਇਕੱਲਾ ਹੈ। ਚਲੇ ਗਿਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਚਾਹੁੰਦੇ ਹਾਂ ਕਿ ਪੀ ਸਾਡੇ ਹਿੱਦ ਦਿਨ ਠੰਡ ਪਵੇ ਸਾਨੂੰ ਰਾਤ ਨੀਂਦ ਨਹੀਂ ਆਉਂਦੀ। 6 ਮਹੀਨੇ ਤੋਂ ਅਸੀਂ ਖੱਜਲ ਖਰਾਬ ਹੋ ਰਹੇ ਹਾਂ ਦਫ਼ਤਰਾਂ ਦੇ ਕਦੀ ਕਿਤੇ ਕਦੀ ਕਿਤੇ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਤੇ ਅਸੀਂ ਇਨਸਾਫ ਇਨਸਾਫ ਦੀ ਮੰਗ ਕਰਦੇ ਹਾਂ ਕਿ ਇਹਨਾਂ ਬਰੀਕੀ ਨਾਲ ਜਾਂਚ ਕੀਤੀ ਜਾਵੇ। ਜਾਂਚ ਪੜਤਾਲ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ ਤਾਂ ਕਿ ਸਾਨੂੰ ਜਿਹੜਾ ਜਿਹੜਾ ਰਹਿਦਾ ਸਮਾਂ ਉਹ ਅਸੀਂ ਕੱਟ ਲਾਂਗੇ ਵੀ ਹਾਂ ਵੀ ਆ ਇਨਸਾਫ ਹੋਈ ਵੀ ਐਦਾਂ ਹੋਇਆ ਐਦਾਂ ਗੱਲਬਾਤ ਹਾਂਜੀ ਕਿਹਨਾਂ ਤੋਂ ਜੀ ਮੇਰਾ ਨਾਮ ਪਰਮਜੀਤ ਸਿੰਘ ਬੱਬੂ ਪ੍ਰਧਾਨ ਜੀ ਆਮ ਆਦਮੀ ਪਾਰਟੀ ਬਲਾਕ ਚੋਲਾ ਦਾ ਜੀ ਕੀ ਮਾਮਲਾ ਸਰ ਅੱਜ ਜਿਹੜਾ ਫਤਿਹਵਾਦ ਇੱਕ ਨੌਜਵਾਨ ਦੀ ਤਸਵੀਰ ਲੈ ਕੇ ਦਾ ਪਿਤਾ ਇਨਸਾਫ ਦੀ ਮੰਗ ਕਰ ਰਿਹਾ ਪਿਤਾ ਇਹ ਇਨਸਾਫ ਇਸ ਕਰਕੇ ਮੰਗ ਰਿਹਾ ਜੀ ਵੀ ਇਹਨੂੰ ਇਹਦਾ ਬੱਚਾ ਸਰਦਾਰ ਰਪਿੰਦਰ ਸਿੰਘ ਹੀ ਕੋਈ ਕੋ ਇਕ ਲੌਦਾ ਬੇਟਾ ਹੈ ਦਾ ਰਖੜਪੁੰਨਿਆਂ ਦਾ ਮੇਲਾ ਵੇਖਣ ਗਏ ਘਰੋਂ ਇਹਨਾਂ ਨੂੰ ਛਾਕੀ ਵੀ ਉਹ ਐਕਸੀਡੈਂਟ ਹੋਇਆ ਨਹੀਂ ਉਹ ਕਰਵਾਇਆ ਗਿਆ ਜੀ ਇਹਨਾਂ ਬਤੇਰਿਆਂ ਦੇ ਦਰਦਰ ਦੇ ਧੱਕੇ ਖਾਦੇ ਆ ਦਫਤਰਾਂ ਦੇ ਵਿੱਚ ਚਲੋ ਜਿੱਥੇ ਵੀ ਹੁੰਦਾ ਇਹਨਾਂ ਨੂੰ ਇਨਸਾਫ ਅਜੇ ਤੱਕ ਮਿਲਿਆ ਨਹੀਂ ਆ ਅਸੀਂ ਇਹੋ ਆਪਣੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਇਹਨੇ ਦਾ ਬੇਟੇ ਦਾ ਕਤਲ ਹੋਇਆ ਜਾਂ ਨਹੀਂ ਹੋਇਆ ਇਹਨਾਂ ਦੇ ਤਹਿ ਤੱਕ ਜਾ ਕੇ ਜੋ ਵੀ ਡੰਗ੍ਹਾਈ ਹੁੰਦੀ ਆ ਉਹ ਇਨਸਾਫ ਦੀ ਮੰਗ ਕੀਤੀ ਆ ਪ੍ਰਸ਼ਾਸਨ ਨੇ ਵੀ ਕੀਤੀ ਆ ਵੀ ਪੁਲਿਸ ਕਰੇ ਜਿੱਥੋਂ ਤੱਕ ਅਸੀਂ ਵੀ ਇਹਨਾਂ ਦੇ ਸਾਥ ਹਾਂ ਅਸੀਂ ਇਨਸਾਫ ਉਹਨਾਂ ਦਾ ਦਵਾਵਾਂਗੇ ਜ਼ਰੂਰ ਹਾਂਜੀ ਰਖੜਗੁਣਾ ਦੇ ਮੇਲੇ ਦੇ ਦੱਸਿਆ ਜਾ ਰਿਹਾ ਨੌਜਾ ਜਾ ਰਿਹਾ ਜੀ ਕਾਫੀ ਸਮਾਂ ਲੰਘ ਗਿਆ ਹੈ ਤੇ ਸਰਕਾਰ ਦੇ ਜਾਂ ਜਿਹੜੇ ਥੱਲੇ ਅਧਿਕਾਰੀ ਇਹਨਾਂ ਦੇ ਰਵੱਈਏ ਨੂੰ ਕਿੱਦਾਂ ਦੇ ਦੇਖ ਕੇ ਹੁਣ ਜਾਜ ਨਹੀਂ ਕੀਤੀ ਜਾ ਰਹੀ ਰਵੱਈਏ ਨੂੰ ਵੇਖੋ ਜੀ ਪ੍ਰਸ਼ਾਸਨ ਦੇ ਨਾਲ ਹੀ ਆ ਜੀ ਹੁੰਦਾ ਰਵੱਈਆ ਇਸ ਤਰ੍ਹਾਂ ਵੀ ਚਲੋ ਸਰਕਾਰ ਨੂੰ ਵੀ ਕਰਨਾ ਚਾਹੀਦਾ ਜਿੱਥੇ ਇਹਨੇ ਮੰਗ ਕੀਤੀ ਆ ਦਫ਼ਤਰਾਂ ਦੇ ਵਿੱਚ ਦਰਦਰ ਦੇ ਧੱਕੇ ਖਾਦੇ ਆ ਦਫ਼ਤਰਾਂ ਐਸਐਸਪੀ ਦਫ਼ਤਰ ਜਿੱਥੇ ਵੀ ਗਏ ਆ ਪਰ ਅਸੀਂ ਇਹੋ ਕਹਿੰਨੇ ਆ ਵੀ ਆਪਣੀ ਸਰਕਾਰ ਤੋਂ ਅਸੀਂ ਇਹਨਾਂ ਨੂੰ ਇਨਸਾਫ ਦਵਾਵਾਂਗੇ ਜੀ ਇਹਨਾਂ ਦੇ ਨਾਲ ਖੜੇ ਹੈ ਸਾਡੇ ਨਾਲ ਪਾਰਟੀ ਦੇ ਨਾਲ ਚੱਲਦਾ ਬੰਦਾ ਵੀ ਅਸੀਂ ਇਨਸਾਫ਼ ਇਹਨੂੰ ਹਰ ਤਰ੍ਹਾਂ ਦਾ ਦਿਵਾਵਾਂਗੇ ਜੀ ਹਾਂਜੀ